ਤਸਵੀਰਾਂ ਦੇ ਵਿੱਚ ਤੁਸੀਂ ਛੋਟਾ ਹਾਥੀ ਜੋ ਸਮਾਨ ਦੇ ਨਾਲ ਭਰਿਆ ਹੋਇਆ, ਤੁਸੀਂ ਸੋਚਦੇ ਹੋਵੋਗੇ ਕਿ ਸ਼ਾਇਦ ਕੋਈ ਦਾਜ ਦਹੇਜ ਦਾ ਚੱਕਰ ਹੋਣਾ, ਪਰ ਨਹੀਂ, ਆ ਜਿਨ੍ਹਾਂ ਨੇ ਮੂੰਹ ਲੁਕੋਏ ਹੋਏ ਨੇ ਤਿੰਨ ਮੁੰਡੇ ਪੁਲਿਸ ਦੀ ਗ੍ਰਿਫਤ ਦੇ ਵਿੱਚ ਤੁਰੇ ਆਉਂਦੇ ਨੇ। ਇਹ ਇਹਨਾਂ ਦੀ ਖਿੰਡਾਈ ਹੋਈ ਕਰਤੂਤ ਹੈ ਜਿਨ੍ਹਾਂ ਨੂੰ ਸਮਾਨ ਸਮੇਤ ਕਾਬੂ ਕਰ ਲਿਆ। ਮਾਪੇ ਵੀ ਆਪਣੀ ਪੁੱਤਾਂ ਦੀ ਕਰਤੂਤ ਦੇਖ ਸ਼ਰਮਸ਼ਾਰ ਹੋ ਗਏ ਹੋਣਗੇ ਕਿ ਕਿਹੜੇ ਰਾਹ ਤੇ ਤੁਰ ਪਏ ਨੇ ਅੱਜ ਕੱਲ੍ਹ ਦੇ ਮੁੰਡੇ। ਬੀਤੇ ਦੋ ਦਿਨ ਪਹਿਲਾਂ ਮੋਗਾ ਜ਼ਿਲ੍ਹੇ ਦੇ ਕਸਬਾ ਬਾਘਾ ਪੁਰਾਣਾ ਦੇ ਅਧੀਨ ਆਉਂਦੇ ਪਿੰਡ ਚੰਨੂਵਾਲਾ ਲਧਾਈ ਕੇ ਨੇੜੇ ਅਣਪਛਾਤੇ ਵਿਅਕਤੀਆਂ ਵੱਲੋਂ ਆਨਲਾਈਨ ਸ਼ਾਪਿੰਗ ਦਾ ਸਮਾਨ ਵਰਤਾਉਣ ਵਾਲੀ ਫਲਿੱਪਕਾਰਟ ਕੰਪਨੀ ਦੇ ਕੈਂਟਰ ਨੂੰ ਲੁੱਟ ਲਿਆ ਗਿਆ ਸੀ, ਜਿਸ ਤੋਂ ਬਾਅਦ ਐਸਐਸਪੀ ਮੋਗਾ ਅਜੇ ਗਾਂਧੀ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਕਿ ਅਸੀਂ ਇਹਨਾਂ ਦੇ ਵਿੱਚੋਂ ਤਿੰਨ ਜਾਣੇ ਨੂੰ ਸਮਾਨ ਸਮੇਤ ਕਾਬੂ ਕਰ ਲਿਆ ਤੇ ਅੱਗੇ ਜਾਂਚ ਜਾਰੀ ਹੈ।
ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਡੀਆਈਜੀ ਫਰੀਦਕੋਟ ਰੇਂਜ ਦੀ ਡਾਇਰੈਕਸ਼ਨਾਂ ਤੇ ਕੰਮ ਕਰਦੇ ਹੋਇਆਂ ਬਾਘਾ ਪੁਰਾਣਾ ਪੁਲਿਸ ਸਟੇਸ਼ਨ ਦੀ ਟੀਮ ਨੂੰ ਡੀਐਸਪੀ ਬਾਘਾ ਪੁਰਾਣਾ ਦੀ ਸੁਪਰਵਿਜ਼ਨ ਹੇਠ ਇੱਕ ਅਚੀਵਮੈਂਟ ਮਿਲੀ ਹੈ। ਇਹਦੇ ਵਿੱਚ ਮਿਤੀ ਅਠਾਈ ਨੌਂ ਦੋ ਹਜ਼ਾਰ ਚੌਵੀ ਨੂੰ ਇੱਕ ਫਲਿੱਪਕਾਰਟ ਕੰਪਨੀ ਦਾ ਕੈਂਟਰ ਬਾਘਾ ਪੁਰਾਣਾ ਤੋਂ ਚੰਨੂਵਾਲ ਨੂੰ ਜਾ ਰਿਹਾ ਸੀ। ਉਹਦੇ ਵਿੱਚ ਡਿਲੀਵਰੀ ਦਾ ਸਾਰਾ ਸਮਾਨ ਸੀ ਫਲਿੱਪਕਾਰਟ ਕੰਪਨੀ ਦਾ, ਤੇ ਇਹਨੂੰ ਜਿਹੜਾ ਹੈ ਉਹ ਕੈਂਟਰ ਖੋਹ ਕੇ ਲੈ ਗਏ। ਸਟਾਰਟਿੰਗ ਦੇ ਵਿੱਚ ਸਾਨੂੰ ਆ ਸਨੈਚਿੰਗ ਲੱਗੀ ਸੀ, ਅਸੀਂ ਸਨੈਚਿੰਗ ਦਾ ਪਰਚਾ ਦੇਤਾ ਸੀ, F I R number ਇੱਕ ਸੌ ਉਨੰਜਾ ਅੰਡਰ ਸੈਕਸ਼ਨ ਤਿੰਨ ਸੌ ਚਾਰ ਤਿੰਨ ਪੰਜ ਬੀ ਐਨ ਐਸ। ਬਾਅਦ ਚ ਜਦੋਂ ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਦੀ ਟੀਮ ਨੇ, ਸਾਡੀ ਮੋਗੇ ਪੁਲਿਸ ਦੀ ਟੀਮ ਨੇ ਇਹਨੂੰ ਡੂੰਘਾਈ ਨਾਲ ਇਹਦੀ ਤਫਤੀਸ਼ ਕੀਤੀ ਤਾਂ ਆ ਇੱਕ ਪ੍ਰੀ ਪਲੈਨਡ ਡਕੈਤੀ ਸੀਗੀ। ਆ ਬਾਅਦ ਦੀ ਤਫਤੀਸ਼ 'ਚ ਖੁਲਾਸਾ ਹੋਇਆ ਇਹਦਾ, ਤੇ ਉਹਦੇ ਵਿੱਚ ਅੱਗੇ ਤਫਤੀਸ਼ ਕਰਦਿਆਂ ਇਹਦੇ ਵਿੱਚ ਪੰਜ ਦੋਸ਼ੀ ਜਿਹੜੇ ਹੈਗੇ ਸੀ ਉਹਨਾਂ ਦੀ ਪਛਾਣ ਕਰ ਲਈ। ਉਹਦੇ ਵਿੱਚੋਂ ਤਿੰਨ ਦੋਸ਼ੀ ਅਰੈਸਟ ਹੋ ਗਏ ਤੇ ਜਿਹੜਾ ਲੁੱਟ ਦਾ ਸਮਾਨ ਸੀ ਉਹ ਵੀ ਸਾਰਾ ਸਮਾਨ ਲਗਭਗ ਰਿਕਵਰ ਹੋ ਗਿਆ ਹੈ। ਇਹਦੇ ਵਿੱਚ ਸਟਾਰਟਿੰਗ ਦੇ ਵਿੱਚ ਸਾਰਾ ਸਮਾਨ ਸੀਲ ਬੰਦ ਸੀ, ਉਹਦੇ ਵਿੱਚ ਸਾਨੂੰ ਲਿਸਟ ਜਿਹੜੀ ਹੈ ਉਹ ਥੋੜੀ ਲੇਟ ਮਿਲੀ ਹੈ, ਬਟ ਸਾਰਾ ਸਮਾਨ ਆਲਮੋਸਟ ਰਿਕਵਰ ਹੋ ਗਿਆ ਹੈ। ਇਹਦੇ ਵਿੱਚ ਜਿਹੜੇ ਤਿੰਨ ਦੋਸ਼ੀ ਗ੍ਰਿਫਤਾਰ ਹੋਏ ਨੇ, ਹਰਦੀਪ ਸਿੰਘ ਉਰਫ ਅਰਸ਼, ਆ ਪਿੰਡ ਗਿਲਪੱਤੀ ਮਾਣੂਕੇ ਦਾ ਰਹਿਣ ਵਾਲਾ ਹੈ, ਰਾਜਵਿੰਦਰ ਸਿੰਘ ਪੁੱਤਰ ਰਣਧੀਰ ਸਿੰਘ ਵਾਸੀ ਲੰਗਿਆਣਾ ਨਵਾਂ ਤੇ ਆਕਾਸ਼ਦੀਪ ਸਿੰਘ ਪੁੱਤਰ ਬਲਵੀਰ ਸਿੰਘ ਵਾਸੀ ਲੰਗਿਆਣਾ ਨਵਾਂ। ਇਹ ਤਿੰਨ ਦੋਸ਼ੀ ਨੇ ਜਿਹੜੇ ਗ੍ਰਿਫਤਾਰ ਹੋਏ ਨੇ। ਇਹਦੇ ਵਿੱਚ ਜਿਹੜਾ ਹਰਦੀਪ ਸਿੰਘ ਉਰਫ ਅਰਸ਼ ਹੈ, ਆ ਐਸੀ ਕੰਪਨੀ ਦਾ ਇੱਕ ਸਾਬਕਾ ਮੁਲਾਜ਼ਮ ਹੈ, ਆਹੀ ਇਸ ਪੂਰੀ ਡਕੈਤੀ ਦਾ ਮਾਸਟਰਮਾਈਂਡ ਹੈ। ਇਹਨੇ ਹੀ ਸਾਰਾ ਪਲਾਨ ਕੀਤਾ ਸੀ ਤੇ ਹਥੌੜਾ ਤੇ ਧਾਰਦਾਰ ਹਥਿਆਰ ਦਿਖਾ ਕੇ ਉਹ ਡਰਾਈਵਰ ਤੋਂ ਇਹ ਲੁੱਟ ਕੇ ਲੈ ਗਏ ਸੀ। ਤੇ ਆ ਜਿਹੜੀ ਡਿਲੀਵਰੀ ਕੰਪਨੀ ਹੈ, ਉਹਦੇ ਕੰਪਨੀ ਦੇ ਮੈਨੇਜਰ ਦੇ ਬਿਆਨਾਂ ਤੇ ਅਸੀਂ ਸਟਾਰਟਿੰਗ 'ਚ ਐਫ ਆਈ ਆਰ ਰਜਿਸਟਰ ਕਰਕੇ ਤਫਤੀਸ਼ ਸ਼ੁਰੂ ਕੀਤੀ ਸੀ। ਉਹਦੇ ਵਿੱਚ ਇਹਨਾਂ ਨੇ ਪੂਰੀ ਟੀਮ ਨੇ ਐਸਪੀਡੀ ਸਾਹਿਬ ਦੀ ਸੁਪਰਵਿਜ਼ਨ ਹੇਠ ਵਧੀਆ ਕੰਮ ਕਰਦੇ ਹੋਏ ਸਾਰਾ ਸਮਾਨ, ਇਹਦੇ ਵਿੱਚ ਮੋਬਾਈਲ ਆਈਫੋਨ ਪੰਦਰਾਂ ਜਿਹੜੇ ਟੋਟਲ ਸੱਠ ਨੇ, ਮੋਬਾਈਲ ਸੈਮਸੰਗ ਅਤੇ ਹੋਰ ਕੰਪਨੀ ਦੇ ਟੋਟਲ ਸਤੱਤਰ, ਐਪਲ ਦੇ ਏਅਰਪੋਡ ਅਤੇ ਦੂਜੀ ਕੰਪਨੀਆਂ ਦੇ ਏਅਰਪੋਡ ਟੋਟਲ ਇੱਕ ਸੌ ਉਨੱਤਰ ਤੇ ਇੱਕ ਲਿਨੋਵੋ ਦਾ ਟੈਬ ਹੈ। ਇਹਦੇ ਵਿੱਚ ਜਿਹੜਾ ਟਾਟਾ ਏਸ ਜਿਹਦੇ ਵਿੱਚ ਲੱਦ ਕੇ ਲੈ ਗਈ ਸੀ ਸਾਰਾ ਸਮਾਨ ਲੁੱਟਣ ਤੋਂ ਬਾਅਦ, ਉਹ ਵੀ ਰਿਕਵਰ ਕਰ ਲਿਆ ਤੇ ਮੋਟਰਸਾਈਕਲ ਜਿਹਦੇ ਵਿੱਚ ਬੰਦੇ ਆਏ ਸੀ ਏਸ ਦੇ ਨਾਲ, ਉਹ ਵੀ ਅਸੀਂ ਮੋਟਰਸਾਈਕਲ ਰਿਕਵਰ ਕਰ ਲਿਆ। ਇਹਨਾਂ ਦੇ ਵਿੱਚੋਂ ਦੋ ਦੋਸ਼ੀ ਆਕਾਸ਼ ਤੇ ਅਜੇ ਜਿਹੜੇ ਫੜਨ ਵਾਲੇ ਰਹਿੰਦੇ ਆ, ਇਹਨਾਂ ਦਾ ਸਾਬਕਾ ਰਿਕਾਰਡ ਵੀ ਹੈਗਾ। ਇਹਨਾਂ ਤੇ ਲੜਾਈ ਝਗੜੇ ਦੇ ਤੇ ਆਕਾਸ਼ ਦੇ ਨਾਲ ਆਰਮਜ਼ ਐਕਟ ਦੇ ਪਰਚੇ ਵੀ ਦਰਜ ਨੇ।
ਇਹ ਸਰ ਹਰਦੀਪ ਕਿੱਥੋਂ ਦਾ ਰਹਿਣ ਵਾਲਾ ਜਿਹੜਾ ਕੰਪਨੀ ਦੇ ਵਿੱਚ ਕੰਮ ਕਰਦੇ ਸੀ?
ਆਪ ਗਿੱਲਪੱਤੀ ਮਾਣੂਕੇ ਪਿੰਡ ਦਾ ਰਹਿਣ ਵਾਲਾ ਹੈ।
ਇਹ ਸਰ ਕੰਪਨੀ ਚੋਂ ਕਦੋਂ ਇਹ ਹਟਿਆ ਸਰ?
ਲਗਭਗ ਛੇ ਮਹੀਨੇ ਹੋ ਗਏ ਇਹਨੂੰ ਹਟਾਏ ਹੋਏ ਨੂੰ।
ਜਾਣਕਾਰੀ ਸੀ ਸਰ ਵੀ ਇੱਦਾਂ ਬੱਸ ਲਾਉਂਦੇ ਜਾਂ ਕੰਟੇਨਰ ਆਉਂਦੇ?
ਹਾਂ, ਕਿਉਂਕਿ ਆ ਪਹਿਲਾਂ ਕੰਪਨੀ ਦੇ ਵਿੱਚ as deliver boy, delivery boy ਵੀ ਕੰਮ ਕਰ ਚੁੱਕਿਆ ਹੈ ਤੇ ਇਹਨੂੰ ਸਾਰੀ ਜਾਣਕਾਰੀ ਹੈਗੀ ਸੀ, ਇਹਨੂੰ ਰੂਟ ਦਾ ਵੀ ਸਾਰੇ ਦਾ ਪਤਾ ਹੈ।
ਸਰ, ਬਾਕੀ ਨਾਲ ਸੰਪਰਕ ਕਿਵੇਂ ਹੋਇਆ ਜੀ ਜਿਹੜੇ ਲੋਕ?
ਆ ਦੋ ਤਾਂ ਜੀ ਇਹਦੇ ਪਿੰਡ ਦੇ ਹੀ ਨੇ, ਬਾਕੀ ਨਾਲ ਵਾਲੇ ਪਿੰਡ ਦੇ ਹੈਗੇ, ਇਹਨਾਂ ਨੂੰ ਪਹਿਲਾਂ ਤੋਂ ਹੀ ਨਾਲ ਰਹੇ।
ਇਹ ਸਾਂਝਾ ਹੈ ਸਰ, ਜਿਹੜਾ ਜਿਹੜਾ ਏਸ ਹੈ ਨਾ, ਹਰਦੀਪ ਤੇ ਰਾਜਿੰਦਰ ਦਾ ਸਾਂਝਾ ਹੈ ਜੀ।
ਇਹਨਾਂ ਦਾ ਇਕੱਠਾ ਹੀ ਹੈ। ਇਹ ਦੋਨੋਂ ਯਾਰ ਦੋਸਤ ਨੇ ਆਪਸ ਦੇ ਵਿੱਚ, ਇਹ ਪਹਿਲਾਂ ਤੋਂ ਇੱਕ ਦੂਜੇ ਨੂੰ ਜਾਣਦੇ ਨੇ।
ਦੇਖਿਆ ਜਾਵੇ ਤਾਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵਧਦੀਆਂ ਜਾ ਰਹੀਆਂ ਨੇ, ਬੇਖੌਫ ਹੋ ਕੇ ਲੁਟੇਰੇ ਅਜਿਹੇ ਕੰਮ ਕਰ ਰਹੇ ਨੇ। Haqeeqat TV Punjabi ਲਈ ਮੋਗਾ ਤੋਂ ਮੁਨੀਸ਼ ਜਿੰਦਲ ਦੀ ਰਿਪੋਰਟ।